ਕੌਡੀ, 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 ਕੌਡੀ।
ਪਰ ਆਹ ਦੇਖਾਂਗੇ ਸਾਹਮਣੇ, ਇਹ ਕਹਿੰਦੇ ਪੂਰੀਆ ਸੈਂਸਰ ਵਾਲਾ ਕਬੱਡੀ ਪਾ ਰਿਹਾ। ਓ 25, 25 ਓਏ।
5.5 ਲੱਖ ਦੇ ਚਾਰ ਹੋ ਗਏ ਕਾਲੇ ਸੰਘਿਆਂ ਵਾਲੇ ਦੇ। 5.5।
ਜਾਣਾ, ਜੱਫੇ ਤੇਰੇ ਘਟੀ ਜਾਣੇ, ਮੁੱਲ ਵਧੀ ਜਾਣਾ। ਇੱਕ ਲੱਗ ਗਿਆ, ਚਾਰ ਹੋਰ ਲੱਗਣਗੇ। 3.5 ਲੱਖ ਦੀ ਗੱਲ। ਲਓ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਮਾਹਲਾ, ਇਹ ਆਇਆ ਗੋਬਿੰਦਪੁਰੀਆ। ਆਹ ਦੇਖ ਲੈ ਵੀ ਤੇਜ਼ ਤਰਾਰ, ਆ ਤਿੱਖੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਬਿਨਕ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ। ਆ ਸਨੀ ਕਾਲਾ ਸੰਘਿਆ।
ਸਨੀ ਕਾਲੇ ਸੰਘਿਆਂ ਵਾਲਾ, ਤਿੰਨ ਜੱਫੇ ਹੋ ਗਏ ਆ ਮੇਰੇ ਵੀਰੋ। ਗੁਰੂ ਥੋਪੀ ਹੈ, ਦਲਜਿੰਦਰ ਮਠੱਡਾ ਹੈ, ਨਾਲ ਗਿੰਦਾ ਹੈ ਔਰ ਸਨੀ ਕਾਲੇ ਸੰਘਿਆਂ ਦਾ। 4 ਲੱਖ, ਕਿਤੇ 2 ਲੱਖ, ਕਿਤੇ 6 ਲੱਖ, ਪਰ ਚਾਰ ਜੱਫੇ 2 ਲੱਖ ਦੇ। ਉਸਤਾਦ ਜੀ, ਗੱਲ 2 ਲੱਖ ਤੋਂ ਸ਼ੁਰੂ ਹੈ, ਕਰੋ ਗੱਲ ਯਾਰਾ।
ਦੂਰ ਤੱਕ ਗੱਲ ਜਾਣੀ ਰੁੜਕੇ ਦੇ ਵਿੱਚ ਹੈ। ਆ ਕਬੱਡੀ ਕਬੱਡੀ ਹੋਈ ਪਈ ਹੈ। ਆ ਇਹ ਹੈ ਸਨੀ। ਕਹਿੰਦੇ ਢਾਈ
ਕਬੱਡੀ ਪੈ ਰਹੀ ਹੈ। ਵੀਰ ਬਣ ਕੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਬਹਿ ਜਾਓ ਕਿਰਪਾ ਕਰਕੇ, ਕਿਉਂਕਿ ਮੰਨਿਆ ਇਕੱਠ ਬਹੁਤ ਜ਼ਿਆਦੇ ਆ, ਪਰ ਸੇਫ ਰਿਹੋ, ਇਕੱਠ ਬਹੁਤ ਵੱਧ ਗਿਆ। ਆਓ ਸਾਹਮਣੇ ਕਹਿੰਦੇ ਮਾਹਲਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਹ ਪੱਟਾਂ ਤੇ ਥਾਪੀਆਂ ਵੱਜਦੀਆਂ, ਇਹ ਵੀ ਲੋਕਾਂ ਦੀ ਰੀਝ ਹੀ ਹੁੰਦੀ ਆ। ਨਕੋਦਰ ਤੇ ਸ਼ਾਹਕੋਟ।
ਆਹ 5 ਲੱਖ ਵਾਲਾ ਤੀਜਾ ਜੱਫਾ ਕਾਲੇ ਸੰਘਿਆਂ ਵਾਲਾ ਲਾ ਗਿਆ ਮੇਰੇ ਪੂਰੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਲੈ ਵੀ ਕਾਲੇ ਸੰਘਿਆਂ ਵਾਲਿਆ, 7 ਲੱਖ ਇੱਕ ਜੱਫਾ, 7 ਲੱਖ ਇੱਕ ਜੱਫਾ, 7 ਲੱਖ ਰੁੜਕਾ।
ਓ ਜਿੱਤ ਗਿਆ।
7 ਲੱਖ ਦਾ ਜੱਫਾ, 7 ਲੱਖ ਦਾ ਜੱਫਾ ਕਾਲੇ ਸੰਘਿਆਂ ਵਾਲੇ ਦੇ, 7 ਲੱਖ ਦਾ ਐਨ ਜੱਫਾ ਲਾ। ਕੈਨੇਡਾ, ਸੁਖਜੀਤ ਸੰਧੂ USA, Kulwinder ਕਾਲਾ ਤੇ ਕਿੰਦਾ USA ਤੇ ਜੌਨ, ਇਹਨਾਂ ਵੱਲੋਂ 7 ਲੱਖ।
Hello, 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 hello. CP cordless mic ਫੜ ਲਈ।
ਅੰਸ਼ ਬੱਚਾ ਆ।
ਹੈਲੋ, 7 ਲੱਖ ਰੁਪਏ।
ਰੂਪੋਵਾਲ ਤੋਂ ਅੰਸ਼ ਬੱਚਾ ਇੱਥੇ ਅਕੈਡਮੀ ਖੇਡਣ ਆਉਂਦਾ ਸਾਡੇ। ਉਹ ਲੱਭ ਨਹੀਂ ਰਿਹਾ, ਨਾ ਉਹਨਾਂ ਕੰਟੈਕਟ ਹੋ ਰਿਹਾ, ਜਿੱਥੇ ਵੀ ਹੋਵੇ ਮੇਨ ਸਟੇਜ ਤੇ ਆ ਜਾਵੇ।
ਅੰਮ੍ਰਿਤਪਾਲ।
ਅੰਸ਼ ਬੱਚਾ ਰੂਪੋਵਾਲ ਤੋਂ।
ਬਹੁਤ ਤਗੜਾ ਇਹ ਮੈਚ ਖੇਡਿਆ ਗਿਆ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।